ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮਲਾਈ ਜਿਹੜੀ ਆਪਾਂ ਰੱਖਦੇ ਦੁੱਧ ਤੋਂ ਲਾਹ ਕੇ, ਤੇ ਉਹਦਾ ਆਪਾਂ ਘਿਓ ਬਣਾ ਲੈਂਦੇ ਆ, ਤੇ ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਛਿੱਡੀ ਨਿਕਲਦੀ ਸੀ ਤੇ ਉਹ ਉਹਦੇ ਆਪਾਂ ਵੇਸਟ ਨਹੀਂ ਕਰਾਂਗੇ ਤੇ ਉਹਦੀ ਆਪਾਂ ਮਠਿਆਈ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਕੈਮਰਾ ਔਨ ਕਰਨਾ ਭੁੱਲ ਗਈ ਸੀ ਤੇ ਮੈਂ ਇੱਥੇ ਇੱਕ ਕੌਲੀ ਆਟੇ ਦੀ ਪਾਈ ਸੀ, ਜਿਹੜੀ ਆਪਣੀ ਛਿੱਡੀ ਨਿਕਲਦੀ, ਮੈਂ ਛਿੱਡੀ ਦੇ ਵਿੱਚ ਆਟਾ ਪਾ ਦਿੱਤਾ ਸੀ। ਉਸੇ ਕੜਾਹੀ ਦੇ ਵਿੱਚ ਜਿਹ 'ਚ ਮੈਂ ਘਿਓ ਬਣਾਇਆ ਸੀ, ਉਸੇ ਕੜਾਹੀ ਦੇ ਵਿੱਚ ਹੀ ਛਿੱਡੀ ਸੀ ਤੇ ਮੈਂ ਉਹਦੇ ਵਿੱਚ ਹੀ ਆਟਾ ਪਾ ਦਿੱਤਾ ਸੀ। ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰ ਲਵਾਂਗੇ। ਆਟਾ ਭੁੰਨਿਆ ਗਿਆ, ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦੇਵਾਂਗੇ ਆਪਣੇ ਸਵਾਦ ਅਨੁਸਾਰ। ਖੰਡ ਪਾ ਕੇ ਮਿਕਸ ਕਰ ਦੇਵਾਂਗੇ। ਨਾਲ ਹੀ ਇਹਦੇ ਵਿੱਚ ਮੈਂ ਨਾਰੀਅਲ ਦਾ ਬਰਾਦਾ ਲਿਆ ਸੀ। ਤੇ ਗੈਸ ਨੂੰ ਆਪਾਂ ਲੋ ਗੈਸ ਤੇ ਆਪਾਂ ਇਹਨਾਂ ਨੂੰ ਭੁੰਨਦੇ ਪਏ ਹਾਂ। ਨਾਰੀਅਲ ਦਾ ਬਰਾਦਾ ਇਹਨੂੰ ਵੀ ਦੋ ਮਿੰਟ ਆਪਾਂ ਭੁੰਨ ਲਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੱਪ ਦੁੱਧ ਦਾ ਐਡ ਕਰ ਦੇਵਾਂਗੇ। ਦੁੱਧ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਬੈਟਰ ਨੂੰ। ਅੱਧਾ ਚਮਚਾ ਇਲਾਚੀ ਪਾਊਡਰ ਪਾ ਦੇਵਾਂਗੇ ਤੇ ਇਲਾਚੀ ਪਾਊਡਰ ਪਾ ਕੇ ਇਹਨੂੰ ਆਪਾਂ ਹੁਣ ਬੈਟਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਚਮਚਾ ਆਪਾਂ ਦੇਸੀ ਘਿਓ ਪਾ ਦੇਵਾਂਗੇ। ਪਹਿਲੇ ਆਪਾਂ ਦੇਸੀ ਘਿਓ ਨਹੀਂ ਸੀ ਪਾਇਆ ਵੀ, ਜਿੰਨਾ ਉਹ ਛਿੱਡੀ ਦੇ ਵਿੱਚ ਹੀ ਸੀ ਅਸੀਂ ਉਹਦੇ ਨਾਲ ਹੀ ਆਟੇ ਨੂੰ ਭੁੰਨਿਆ ਸੀ। ਤੇ ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਤੇ ਬੈਟਰ ਬਣ ਕੇ ਤਿਆਰ ਆ। ਬੈਟਰ ਨੂੰ ਆਪਾਂ ਸਾਰੇ ਨੂੰ ਇਕੱਠਾ ਕਰ ਲਿਆ ਸੀ। ਅਸੀਂ ਇੱਕ ਪਲੇਟ ਲੈ ਲਈ ਸੀ, ਪਲੇਟ ਨੂੰ ਆਪਾਂ ਆਇਲ ਲਾ ਦੇਵਾਂਗੇ।
ਬੈਟਰ ਨੂੰ ਪਾ ਦੇਵਾਂਗੇ ਤੇ ਬੈਟਰ ਨੂੰ ਆਪਾਂ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਦੇਵਾਂਗੇ। ਬੈਟਰ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ ਸੀ ਤੇ ਬੈਟਰ ਨੂੰ ਆਪਾਂ ਜਿੰਨਾ ਵੀ ਆਪਣੀ ਮੋਟਾਈ ਦੇ ਹਿਸਾਬ ਨਾਲ ਆਪਾਂ ਰੱਖ ਸਕਦੇ ਹਾਂ, ਮੋਟਾ ਮੋਟੀ ਵੀ ਆਪਾਂ ਬੈਟਰ ਨੂੰ ਕਰਾ ਰੱਖ ਸਕਦੇ ਹਾਂ। ਇੰਨਾ ਜ਼ਿਆਦਾ ਫੈਲਾਵਾਂਗੇ ਨਹੀਂ ਆਪਾਂ, ਜੇ ਆਪਾਂ ਨੂੰ ਮੋਟਾਈ ਵਿੱਚ ਪਸੰਦ। ਬੈਟਰ ਦੇ ਉੱਤੇ ਆਪਾਂ ਗਿਰੀਆਂ ਨੂੰ ਲਾ ਦੇਵਾਂਗੇ। ਇੱਥੇ ਮੈਂ ਕਾਜੂਆਂ ਨੂੰ ਚੋਪ ਕਰ ਲਿਆ ਸੀ, ਕਾਜੂ ਬਦਾਮ। ਉੱਪਰੋਂ ਦੀ ਆਪਾਂ ਸਪੈਚੂਲਾ ਦੇ ਨਾਲ ਇਹਨੂੰ ਦਬਾ ਦੇਵਾਂਗੇ। ਤੇ ਇਹ ਬਰਫੀ ਨੂੰ ਆਪਾਂ ਅੱਧੇ ਘੰਟੇ ਵਾਸਤੇ ਇਹਨੂੰ ਰੈਸਟ ਤੇ ਰੱਖਾਂਗੇ, ਬਾਅਦ ਚ ਇਹਦੀ ਆਪਾਂ ਕਟਿੰਗ ਕਰ ਲਵਾਂਗੇ। ਬਰਫੀ ਸੈੱਟ ਹੋ ਗਈ ਆ ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਚੌਰਸ ਪੀਸਾਂ ਵਾਸਤੇ ਆਪਾਂ ਇਹਦੀ ਕਟਿੰਗ ਕਰ ਦਈਏ। ਬਰਫੀ ਨੂੰ ਆਪਾਂ ਕਟਿੰਗ ਕਰ ਲਈ ਤੇ ਬਰਫੀ ਦੇਖੋ ਕਿੰਨੀ ਵਧੀਆ ਬਣ ਗਈ ਆ ਵੇਸਟ ਸਮਾਨ ਤੋਂ ਹੀ। ਅੱਧੇ ਘੰਟੇ 'ਚ ਬਰਫੀ ਸੈੱਟ ਹੋ ਗਈ ਸੀ ਇਹ। ਬਰਫੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।